ਬਿਲਕੁਲ। ਤੇ ਤੁਸੀਂ ਬਟ ਤੁਸੀਂ ਵੇਖ ਹੀ ਰਹੇ ਹੋ, ਮੇਰੇ ਤੋਂ ਪਹਿਲਾਂ ਤੁਸੀਂ ਆਪ ਹੀ ਸਿਫਤ ਕੀਤੀ ਆ।
ਹਾਂ ਹਾਂ, ਦੇਖੋ।
ਆ ਕਿੱਦਾਂ ਆ ਛੱਲੀਆਂ ਬਣੀਆਂ ਪਈਆਂ।
ਬਿਲਕੁਲ
ਤੇ ਇਹ ਬਿਨਾਂ ਕਿਸੇ ਸਟੀਰੋਇਡ ਤੋਂ, ਸਿਰਫ ਇਹਦੀ ਖੁਰਾਕ ਤੇ ਇਹਦੀ ਮਿਹਨਤ ਬਹੁਤ।
ਬਿਲਕੁਲ।
ਤੇ ਮੈਂ ਕੀ ਕਰਦਾ ਵੀ ਚਿਕਨ ਦੇ ਵਿੱਚ ਹਰੀਆਂ ਸਬਜ਼ੀਆਂ ਉਹ ਕੱਟ ਲੈਣੀਆਂ।
ਸਲਾਦ।
ਬਿਲਕੁਲ। ਜਿਵੇਂ ਅੱਜ ਕੱਲ ਦੀ ਬੜੀ ਸੋਹਣੀ ਸਬਜ਼ੀ ਆ, ਜਿਵੇਂ ਗਾਜਰਾਂ, ਸ਼ਲਗਮ, ਗੋਭੀ, ਇਦਾਂ ਦਾ ਕੁਝ ਵੀ ਕੱਟ ਕੇ ਵਿੱਚ ਚਿਕਨ ਵਿੱਚ ਚੌਲ ਪਾ ਕੇ ਉਬਾਲ ਕੇ ਤੇ ਉਹ ਇਹਨੂੰ ਮੈਂ ਦੇ ਰਿਹਾ।
ਜੀ। ਆਹ ਦੇਖੋ, ਕੱਲੇ ਕੱਲੇ ਦੇ ਬਾਹਰ ਮੰਨ ਲਓ ਇਹਦੀ ਪੂਰਾ ਗਰੋ ਅਪ ਹੋਇਆ ਹੋਇਆ, ਜਿਵੇਂ ਇੱਕ ਜਿੰਮ ਵਾਲਾ ਨੀ ਦੇ ਜੀ ਅੱਜ ਕੱਲ ਜਿੰਮ ਲਾਉਂਦੇ ਹਾਂਜੀ।
ਜੀ। ਇਹਦੀ ਵੀਰ ਜੀ ਵਰਜਿਸ਼ ਤੋਂ ਜਿਹੜੀ ਆਪਾਂ ਰਨਿੰਗ ਕਰਾਉਂਦੇ ਆ ਨਾ 14-16 ਕਿਲੋਮੀਟਰ ਡੇਲੀ, ਉਸ ਤੋਂ ਬਾਅਦ ਇਹਦੀ ਮਾਲਿਸ਼ ਹੁੰਦੀ।
ਹਾਂਜੀ ਜੀ
ਹਾਂ, ਡੇਲੀ। ਉਹ ਮੈਂ ਤੁਹਾਨੂੰ ਤਰੀਕਾ ਦੱਸਦਾ, ਇਦਾਂ ਲਿਆ ਕੇ ਇਹਨੂੰ ਡਾਊਨ ਲੈ ਕੇ ਆਉਣਾ ਹੁੰਦਾ ਵੀ ਇਹਦੇ ਜਿਹੜੇ ਮਸਲ ਆ ਉਹ ਵਧੀਆ ਤਰੀਕੇ ਨਾਲ ਵਧੀਆ ਸ਼ੇਪ ਲੈਣ ਤੇ ਜੇ ਥੱਕ ਕੇ ਆਇਆ ਤੇ ਉਹ ਰਿਲੈਕਸ ਹੋ ਜਾਏ।
ਜੀ, ਰਿਲੈਕਸ ਹੋ ਜੀ।
ਹਾਂ।
ਲਓ ਜੀ, ਅੱਜ ਅੰਮ੍ਰਿਤਸਰ ਦੇ ਡੌਗ ਸ਼ੋਅ ਦੇ ਵਿੱਚ ਖਿੱਚ ਦਾ ਕੇਂਦਰ ਬਣਿਆ ਹੋਇਆ ਇੱਕ ਡੌਗ ਹੈ ਨਾ। ਇਹਨੂੰ ਡੌਗ ਕਹਿਣ ਨੂੰ ਜੀ ਨਹੀਂ ਕਰਦਾ ਮੇਰਾ। ਚਲੋ ਹੁਣ ਜਦੋਂ ਬਰੀਡ ਹੈ, ਨਸਲ ਹੈ, ਉਹਦੀ ਆਪਾਂ ਗੱਲਬਾਤ ਵੀ ਕਰਾਂਗੇ ਤੇ ਨਾਲ ਸਰਦਾਰ ਸਾਹਿਬ ਹੈਗੇ ਨੇ ਜਿਹੜੇ ਇਹਨਾਂ ਦੇ ਓਨਰ ਨੇ, ਜਿਹੜੇ ਇਹਨੂੰ ਹੈਂਡਲ ਕਰਦੇ ਨੇ, ਪਾਲਦੇ ਨੇ, ਇਹਨਾਂ ਤੋਂ ਜਾਣਕਾਰੀ ਲੈਣੀ ਆ ਕਿਹੜੀ ਬਰੀਡ ਹੈ ਤੇ ਕੀ ਗੱਲਬਾਤ ਹੈ, ਕਿੱਦਾਂ ਦਾ ਇਹਦਾ ਸੁਭਾਅ ਹੈ ਨਾ, ਕੀ ਡਾਈਟ, ਬਾਕੀ ਜਿਹੜੀਆਂ ਗੱਲਾਂ ਹੋਣਗੀਆਂ ਉਹ ਵੀਡੀਓ ਦੇ ਵਿੱਚ ਹੋਣਗੀਆਂ। ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ ਤੇ ਆਪਾਂ ਸਰਦਾਰ ਜੀ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ?
ਬਿਲਕੁਲ ਠੀਕ ਹੈ, ਸ਼ੁਕਰ ਵਧੀਆ ਵੀਰ।
ਹੋਰ ਸੁਣਾਓ, ਕੰਮ ਕਾਰ ਵਧੀਆ ਜੀ? ਬਾਈ ਜੀ, ਆਪਾਂ ਕਿੱਥੋਂ ਆਏ ਹਾਂ?
ਮੇਰਾ ਵੀਰ ਜੀ ਪਿੰਡ ਆ ਕਲਾਨੌਰ, ਜ਼ਿਲ੍ਹਾ ਮੇਰਾ ਗੁਰਦਾਸਪੁਰ ਜੀ।
ਠੀਕ ਆ ਜੀ, ਵਾਹ ਜੀ ਵਾਹ। ਕਿਹੜਾ ਕੈਨਲ ਆਪਣਾ? ਕੈਨਲ ਕਿਹੜਾ ਆਪਣਾ?
ਵੀਰ ਜੀ ਮੈਂ ਹੈਗਾ, ਅਸਲ 'ਚ ਮੈਂ ਕੰਮ ਕਰਦਾ ਤੇ ਇਹ ਮੈਂ ਸਿਰਫ ਇੱਕ ਸ਼ੌਂਕ
ਸ਼ੌਂਕ ਹੀ ਰੱਖਿਆ ਹੋਇਆ।
ਹਾਂ, ਸ਼ੌਂਕ ਹੈ।
ਕੋਈ ਮੰਨ ਲਓ ਡੌਗ ਲਾਈਨ ਦਾ ਇਦਾਂ ਕੰਮ ਨਹੀਂ ਕਰਦੇ, ਜਿਵੇਂ ਫਾਰਮਿੰਗ ਦਾ ਕੰਮ ਹੁੰਦਾ ਹੈ, ਓਕੇ, ਵਪਾਰ ਵਾਲਾ ਕੰਮ ਹੈ।
ਨਹੀਂ, ਮੈਂ ਕੋਈ ਵਪਾਰ ਨਹੀਂ ਕਰਦਾ। ਹਾਂ, ਮੈਂ ਸਿਰਫ ਵਪਾਰ, ਮੈਂ ਸਿਰਫ ਇੱਕ ਖੇਤੀਬਾੜੀ ਤੇ ਪੋਲਟਰੀ ਦਾ, ਤੇ ਇਹ ਮੇਰਾ ਸ਼ੌਂਕ ਆ, ਉਹ ਮੇਰਾ ਬਿਜ਼ਨਸ
ਠੀਕ ਹੈ ਜੀ, ਪੋਲਟਰੀ ਦਾ ਬਿਜ਼ਨਸ ਹੈ, ਇਹ ਤੁਹਾਡਾ ਸ਼ੌਕ ਤੇ ਤੁਹਾਡੇ ਸ਼ੌਕ ਦੇ ਜਿਹੜਾ ਬਾਈ ਦਾਦ ਦੇਣੀ ਪਊਗੀ, ਆਪਾਂ ਕਹਿ ਸਕਦੇ ਹਾਂ।
ਸ਼ੌਂਕ।
ਅੱਜ ਮੈਂ ਸਵੇਰ ਦਾ ਜਦੋਂ ਦਾ ਆਇਆ ਇੱਥੇ ਨਾ, ਇੰਨਾ ਇਕੱਠ ਹੋਇਆ, ਇਹਦੇ ਨਾਲ ਸੈਲਫੀਆਂ, ਕੁੜੀਆਂ ਮੁੰਡੇ ਕੀ ਵਾਧੂ ਇਕੱਠ ਇਹਦੇ ਆਲੇ ਦੁਆਲੇ। ਮੈਨੂੰ ਲੱਗਦਾ ਸ਼ੋਅ ਦੇ ਦੇਖੋ ਉਧਰ
ਧੰਨਵਾਦ।
ਕਿੰਨੇ ਕਿੰਨੇ ਐ ਕਹਿ ਉਹ ਕੁੱਤੇ ਉਹ ਲੈ ਕੇ ਆਏ ਹੋਣਗੇ ਵੀ ਜਿਹੜੇ ਮੰਨ ਲਓ ਸਾਡੇ ਕੁੱਤੇ ਵਰਗਾ ਕੋਈ ਕੁੱਤਾ ਨਹੀਂ ਹੈਗਾ। ਪਰ ਇਹ ਦੇਖਣ ਨੂੰ ਇਹਦਾ ਸਟਰਕਚਰ ਅਜੀਬ ਜਿਹਾ ਲੱਗਦਾ ਹੋਊ ਤੁਹਾਨੂੰ ਵੀ, ਪਰ ਇਹਦੀ ਕੀ ਕੁਆਲਿਟੀ ਹੈ, ਕੀ ਗੱਲਬਾਤ ਆ, ਸਾਰੀ ਆਪਾਂ ਵੀਰ ਨਾਲ ਕਰਦੇ ਆ ਤੁਹਾਡੇ ਨਾਲ ਸਾਂਝੀ, ਇਹਨਾਂ ਤੋਂ ਗੱਲਬਾਤ ਸੁਣ ਕੇ ਨਾ ਜੀ। ਬਾਈ ਜੀ, ਇਹ ਦੱਸੋ ਪਹਿਲਾਂ ਤਾਂ ਬਰੀਡ ਕਿਹੜੀ ਹੈ ਇਹ?
ਇਹ ਵੀਰ ਜੀ ਹੈਗੀ pakistani bully ਜੀ।
pakistani bully. ਦੇਖੋ, pakistani bully ਇੱਥੇ ਵੀ ਹੋਰ ਵੀ ਦੇਖੇ ਹੋਣਗੇ ਤੁਸੀਂ ਨੇ, ਪਹਿਲਾਂ ਵੀ ਦੇਖੇ ਹੋਣਗੇ, ਪਰ ਇਹਦਾ ਜਿਹੜਾ ਸਟਰਕਚਰ ਹੈ, ਬਾਡੀ ਸਟਰਕਚਰ ਇਹਦਾ ਵੱਖਰਾ ਹੈ।
ਜੀ ਜੀ ਜੀ।
ਕੋਈ ਇਹਦੀ ਲਾਈਨ ਵੱਖਰੀ ਹੈ ਜਾਂ ਇਹ ਇਦਾਂ ਦੀ ਹੁੰਦਾ ਹੈ?
ਨਹੀਂ, ਲਾਈਨ ਤੇ ਬਹੁਤ ਡਿਪੈਂਡ ਕਰਦਾ, ਲਾਈਨ ਤੇ ਡਿਪੈਂਡ ਕਰਦਾ।
ਜੀ ਦੱਸੋ ਥੋੜਾ ਜਿਹਾ ਲਾਈਨ ਬਾਰੇ।
ਇਹਦੀ ਜਿਹੜੀ ਮਦਰ ਸਾਈਡ ਹੈ, ਇੱਕ ਪਾਕਿਸਤਾਨ ਦਾ ਬਹੁਤ ਮਸ਼ਹੂਰ ਡੌਗ ਹੈ, ਉਹਦਾ ਨਾਮ ਹੈ ਕਿੰਗ ਪੱਪੂ।
ਜੀ, ਕਿੰਗ ਪੱਪੂ।
ਠੀਕ, ਉਹਦੀ ਲਾਈਨ ਦੀ।
ਠੀਕ ਹੈ ਜੀ, ਮਿੱਤਰੋ ਨੋਟ ਕਰਦੇ ਰਹੋ। ਹਾਂਜੀ,
ਠੀਕ ਹੈ, ਜਿਹੜੇ ਮੇਰੇ ਵੀਰ ਜਿਹੜੇ ਜਾਣਦੇ ਆ ਉਹਨਾਂ ਨੂੰ ਉਹ ਚੰਗੀ ਛੇਤੀ ਛੇਤੀ ਗੱਲ ਕੈਚ ਕਰਨਗੇ।
ਓਕੇ।
ਇੱਕ ਹਰਿਆਣੇ ਦਾ ਬੜਾ ਮਸ਼ਹੂਰ ਹੈ ਨਗੋਰੀ।
ਨਗੋਰੀ।
ਹਾਂ, ਉਹ ਕਿੰਗ ਨਗੋਰੀ ਆ, ਤੇ ਉਹਦੀ ਧੀ ਹੈ।
ਇਸੇ ਬਰੀਡ ਦਾ। ਓਕੇ।
ਠੀਕ ਹੈ। ਫਿਰ ਜਿਹੜੀ ਉਹ ਜਿਹੜੀ ਫੀਮੇਲ ਆ, ਉਹ ਲੱਗੀ ਆ ਇੰਪੋਰਟ, ਡਾਇਰੈਕਟ ਇੰਪੋਰਟ ਹੈ ਕਿੰਗ ਮਲੰਗਾ।
ਕਿੰਗ ਮਲੰਗਾ।
ਹਾਂ, ਉਹਦਾ ਬੱਚਾ ਸੂਰਮਾ।
ਓਕੇ, ਜਿਹੜਾ ਕਿੰਗ ਮਲੰਗਾ ਕਿੱਥੋਂ ਦਾ ਇੰਪੋਰਟ ਹੈ, ਇੱਥੋਂ ਗੱਲ ਕਰ ਸਕਦੇ ਆਪਾਂ?
ਤੇ ਉਹਦੇ ਹਾਂ ਬਿਲਕੁਲ, ਉਹ ਪਾਕਿਸਤਾਨ ਤੋਂ ਆਇਆ ਕੁੱਤਾ ਤੇ ਉਹ ਕੁਲਦੀਪ ਭਾਜੀ ਨੇ ਹਰਿਆਣੇ ਦੇ, ਉਹਨਾਂ ਇੰਪੋਰਟ ਕਰਾਇਆ ਸੀ ਕਰੀਬ ਅੱਜ ਤੋਂ 12-14 ਸਾਲ ਪਹਿਲਾਂ।
ਓਕੇ। ਓਕੇ।
ਤੇ ਉਹਦਾ ਬੱਚਾ ਤੇ ਸੂਰਮੇ ਦਾ ਇਹ ਬੱਚਾ।
ਮਤਲਬ ਅੱਗੇ ਉਹ ਇਹ ਕਿੰਗ ਮਲੰਗਾ ਦੀ ਲਾਈਨ ਦੇ ਵਿੱਚ ਹੋ ਗਿਆ।
ਲਾਈਨ ਹੋ ਗਈ, ਹਾਂ ਬਿਲਕੁਲ।
ਤੇ ਤੀਜੀ ਲਾਈਨ ਆ ਗਈ, ਤੀਜੀ ਲਾਈਨ ਚ ਆ ਗਿਆ ਨਾ।
ਹਾਂ, ਤੀਜੀ ਲਾਈਨ। ਹਾਂ, ਮਤਲਬ ਜੇ ਆਪਾਂ ਗੱਲ ਕਰੀਏ ਵੀ ਜਿਹੜਾ ਕਿੰਗ ਮਲੰਗਾ ਜਿਹੜਾ ਇੰਪੋਰਟ ਆ, ਇਹਦਾ ਦਾਦਾ ਹੈ।
ਇਹਦਾ ਦਾਦਾ ਤੀਜੀ ਲਾਈਨ ਦੇ ਵਿੱਚ ਆ ਗਿਆ, ਇਹਦਾ ਪਿਓ ਆ ਗਿਆ, ਤੀਜਾ ਇਹ ਆ ਗਿਆ ਨਾ।
ਜੀ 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 ਜੀ
ਠੀਕ ਹੈ ਜੀ। ਤੇ ਇਹਦਾ ਜਿਹੜਾ ਬਾਡੀ ਸਟਰਕਚਰ ਹੈ, ਦੂਜੇ ਡੌਗ ਦੇਖਿਆ ਆਪਾਂ ਨੇ, ਮੈਂ pakistani bully ਮੇਰੇ ਚੈਨਲ ਤੇ ਪਿਆ, ਤੁਸੀਂ ਵੀਡੀਓ ਦੇਖ ਸਕਦੇ ਹੋ।
ਜੀ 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 ਜੀ
ਉਹਦਾ ਸਟਰਕਚਰ ਹੈ ਇੱਕ ਜਿਵੇਂ ਇਕੱਠਾ ਜਿਹਾ ਹੁੰਦਾ ਤੇ ਇਹ ਪੂਰਾ ਖੁੱਲਾ ਸਟਰਕਚਰ ਹੈ ਜਿਵੇਂ ਬੱਬਰ ਸ਼ੇਰ ਵਾਂਗੂ, ਹੈ ਨਾ?
ਜੀ ਜੀ। ਇਹਦੇ ਚ ਵੀਰ ਜੀ ਸਭ ਤੋਂ ਮੇਨ ਗੱਲ ਤੇ ਆ ਜੀ ਆਉਂਦੀ ਬਲੱਡ ਲਾਈਨ, ਠੀਕ ਹੈ ਜੀ।
ਬਿਲਕੁਲ
ਉਸ ਤੋਂ ਬਾਅਦ ਖੁਰਾਕ, ਤੀਜਾ ਨੰਬਰ ਖੁਰਾਕ ਦੇ ਨਾਲ ਨਾਲ ਇਹਦਾ ਜਿਹੜਾ ਵਾ ਇਹਦਾ ਵਰਜਿਸ਼ ਦਾ ਖਾਸ ਖਿਆਲ ਰੱਖ।
ਜੀ। ਜੀ।
ਇਸ ਡੌਗ ਦੀ ਰੋਜ਼ਾਨਾ ਮਤਲਬ ਜਿਹੜੀ ਕੋਈ 14 ਤੋਂ 16 ਕਿਲੋਮੀਟਰ ਰਨਿੰਗ ਆ ਮੋਟਰਸਾਈਕਲ ਦੇ ਨਾਲ ਜੀ।
ਇਹਦੀ ਜੀ। ਠੀਕ ਹੈ।
ਮੇਰੇ ਕੋਲ ਟ੍ਰੈਡਮਿਲ ਮਸ਼ੀਨ ਵੀ ਹੈਗੀ ਆ, ਪਰ ਮੈਂ ਉਹਦੇ ਤੇ ਨਹੀਂ ਇਹਨੂੰ ਚਾੜਦਾ।
ਓਕੇ।
ਫਿਰ ਇਹਨੂੰ ਮੈਂ ਆਪ ਦਾ ਟਾਈਮ ਕੱਢ ਕੇ ਤੇ ਇਹਨੂੰ ਮਤਲਬ ਡੇਲੀ ਇਹਨੂੰ ਕੁੱਤੇ ਨੂੰ ਕਰੀਬ 14-16 ਕਿਲੋਮੀਟਰ ਕੱਚੇ ਰਾਹ ਤੇ ਦੌੜਾਉਣਾ।
ਓਕੇ। ਠੀਕ ਹੈ।
ਹਾਂਜੀ, ਪੱਕੇ ਤੇ ਨਹੀਂ ਦੌੜਾਉਣਾ।
ਤੇ ਮਸ਼ੀਨ ਨਾਲ ਕੋਈ ਫਰਕ ਪੈਂਦਾ ਜਿਹੜਾ ਮਸ਼ੀਨ ਤੇ ਰਨਿੰਗ ਕਰਾਉਂਦੇ ਆ?
ਹਾਂ, ਉਹਦੇ ਨਾਲ ਮੈਨੂੰ ਲੱਗਦਾ ਕਿ ਜ਼ਿਆਦਾ ਕੁੱਤਾ ਜਿਹੜਾ ਉਹ ਕੱਚੇ ਤੇ ਦੌੜੂਗਾ ਤੇ ਜ਼ਿਆਦਾ ਵਧੀਆ ਤਿਆਰ।
ਬਿਲਕੁਲ।
ਹਾਂ, ਤੇ ਜਿਹੜੇ ਛੋਟੀ ਬਰੀਡ ਨੇ ਜਿਵੇਂ ਪਿਟਬੁਲ ਵਗੈਰਾ ਆ ਜਾਂਦੇ ਨੇ, ਉਹਨੂੰ ਜ਼ਿਆਦਾ ਮਸ਼ੀਨ ਤੇ ਦੌੜਾਉਣਾ।
ਠੀਕ ਹੈ ਜੀ। ਠੀਕ ਹੈ।
ਹਾਂਜੀ,
ਤੇ ਇਹ ਗਾਰਡਿੰਗ ਕਿੱਦਾਂ ਦੀ ਇਹਦੀ?
ਬਹੁਤ ਜ਼ਿਆਦਾ,
ਘਰ ਦੇ ਵਿੱਚ ਤੁਸੀਂ ਰੱਖਿਆ ਹੋਇਆ, ਘਰੇ ਕਿਵੇਂ ਰਹਿੰਦਾ?
ਬਹੁਤ ਜ਼ਿਆਦਾ। ਮੈਂ ਇਹਨੂੰ ਰੱਖਿਆ ਹੋਇਆ ਆਪਣੇ ਪੋਲਟਰੀ ਫਾਰਮ।
ਜੀ।
ਇਹ ਜਿਹੜੇ ਮੇਰੇ ਵੀਰ ਸੁਣਦੇ ਹੋਣਗੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਵੱਡੀ ਬਰੀਡ ਹੈ। ਇਹਦਾ ਜਿਹੜਾ ਇਸ ਟਾਈਮ ਬੋਡੀ weight ਹੈ ਕਰੀਬ 80 ਕਿਲੋ ਦੇ ਆਸ-ਪਾਸ।
ਜੀ, ਇਸ ਟਾਈਮ
ਇੰਨੀ ਰਨਿੰਗ ਦੇ ਵਿੱਚ ਰਨਿੰਗ ਫੁੱਲ ਹੈ, ਉਹਦੇ ਵਿੱਚ ਵੀ ਇਹਦਾ 80 ਕਿਲੋ ਭਾਰ ਹੈ।
ਜੀ
ਜੇ ਰਨਿੰਗ ਨਾ ਹੋਏ ਤਾਂ ਹੋ ਸਕਦਾ ਵੀ 1 ਕੁਇੰਟਲ ਦੇ ਆਸ-ਪਾਸ।
ਠੀਕ ਹੈ। ਇਹਦਾ ਮਤਲਬ ਇਹਦੀ ਫਿਟਨੈਸ ਬਣੀ ਹੋਈ ਹੈ
ਹਾਂ, ਹਾਂ, ਬਿਲਕੁਲ ਫਿੱਟ ਹੈ ਜੀ। ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਛੋਟੇ ਘਰਾਂ ਵਿੱਚ ਰੱਖਣਾ ਇਹਨੂੰ ਬਹੁਤ ਔਖਾ ਹੈ, ਕਿਉਂਕਿ ਇਹਨੇ ਕਿਤੇ ਮਾੜਾ ਜਿਹਾ ਜ਼ੋਰ ਮਾਰਿਆ, ਜਿੰਨਾ ਮਰਜ਼ੀ ਬੰਦਾ ਆਪਣੇ ਆਪ ਨੂੰ ਫਿੱਟ ਸਮਝਦਾ ਹੋਊਗਾ ਨਾ, ਇਹਦੇ ਜ਼ੋਰ ਅੱਗੇ ਸਾਡਾ ਜ਼ੋਰ ਪਿੱਛੇ ਪੈ ਜਾਂਦਾ, ਸਾਨੂੰ ਖਿੱਚ ਕੇ ਲੈ ਜਾਂਦਾ।
ਜਾਣੀ ਕਿ ਇਸ ਤੋਂ ਡਬਲ ਪਾਵਰ ਚਾਹੀਦੀ ਹੈ ਇਹਨੂੰ ਸਾਂਭਣ ਵਾਸਤੇ।
30 ਕੁਇੰਟਲ 80 ਕਿਲੋ ਤੁਰਿਆ ਚਲਾ ਕੇ ਆਇਆ।
ਬਿਲਕੁਲ ਜੀ, ਬਿਲਕੁਲ। ਇਹ ਕਿਤੇ ਵੀ ਅਗਰੈਸਿਵ ਹੋ ਗਿਆ, ਕਿਤੇ ਸੱਜੇ ਖੱਬੇ ਜ਼ਿਆਦਾ ਇਹਨੇ ਜ਼ੋਰ ਮਾਰ ਦਿੱਤਾ ਤੇ ਤੁਹਾਨੂੰ ਸੱਟ ਲਾ ਦੂ।
ਉੱਥੇ ਗੱਡੀ 'ਚ ਪਈ
ਓਕੇ।
ਤੇ ਇਸ ਕਰਕੇ ਇਹਨੂੰ ਜਿਹੜੇ ਮੇਰੇ ਵੀਰ ਮੈਨੂੰ ਸੁਣ ਰਹੇ ਆ, ਇਹ ਗੱਲ ਆ ਵੀ ਸ਼ਾਇਦ ਦਿਲ ਤੇ ਕਰਦਾ ਵੀ ਰੱਖੀਏ, ਪਰ ਵੱਡੀ ਬਰੀਡ ਵਾਸਤੇ ਉਹਨੂੰ ਜਿਹੜਾ ਮਾਹੌਲ ਆ ਉਹ ਜ਼ਿਆਦਾ ਖੁੱਲ੍ਹਾ ਚਾਹੀਦਾ।
ਵਾਤਾਵਰਨ ਨੂੰ ਉਦਾਂ ਦਾ ਚਾਹੀਦਾ ਹੈ।
ਬਿਲਕੁਲ ਬਿਲਕੁਲ। ਫਿਰ ਅਸੀਂ ਕਸੂਰ ਕੱਢਦੇ ਹਾਂ ਬਰੀਡ ਦਾ, ਬਾਹਰ ਅਸੀਂ ਖੜ ਨਹੀਂ ਸਕਦੇ ਕਿਉਂਕਿ ਇਹ ਜ਼ਿਆਦਾ ਉਛਲ ਕੁੱਦਲ ਕਰੂਗਾ, ਕੰਟਰੋਲ ਹੋਣਾ ਨਹੀਂ, ਫਿਰ ਅਸੀਂ ਬੰਨਣਾ ਸਟਾਰਟ ਕਰ ਦਾਂਗੇ।
ਜੀ। ਜੀ। ਜੀ।
ਜਦੋਂ ਇਸ ਬਰੀਡ ਨੂੰ ਬੰਨਣਾ ਸਟਾਰਟ ਕਰਤਾ, ਇਹਨੇ ਕੌੜਾ ਹੋ ਜਾਣਾ ਤੇ ਫਿਰ ਅਸੀਂ ਕਹਿਣਾ ਵੀ ਇਹ ਬਰੀਡ ਮਾੜੀ ਆ ਤੇ ਇਹ ਲੋਕਾਂ ਨੂੰ ਬਹੁਤ ਵੜਦੀ।
ਜੀ। ਤੁਸੀਂ ਅਗਰੈਸਿਵ ਦੀ ਗੱਲ ਕੀਤੀ ਸੀ, ਅਗਰੈਸਿਵ ਕਿਹੜੇ ਪੁਆਇੰਟ ਤੇ ਹੁੰਦਾ ਹੈ?
ਜੀ।
ਅਗਰੈਸਿਵ ਹੁੰਦਾ ਜਦੋਂ ਇਹਨੂੰ ਬੰਦਾ ਹੀ ਆ, ਇਹਨੂੰ ਚਾਹੀਦਾ ਖੁੱਲਾ ਮਾਹੌਲ।
ਤੁਹਾਨੂੰ ਲੱਗਦਾ ਹੋਵੇ। ਹਾਂਜੀ, ਠੀਕ ਹੈ।
ਜੇ ਆਪਾਂ ਇਹਨੂੰ ਨਹੀਂ ਦੇ ਪਾਉਂਦੇ ਤੇ ਫਿਰ ਇਹ ਅਗਰੈਸਿਵ ਹੋਏਗਾ ਇਹ।
ਐਕਸਰਸਾਈਜ਼ ਵਗੈਰਾ ਵੀ ਚਾਹੀਦੀ ਹੈ, ਤੋਰਾ ਫੇਰਾ ਚਾਹੀਦਾ, ਪੰਜਾਬੀ ਚ ਕਹਦੇ ਆਪਾਂ।
ਬਿਲਕੁਲ ਚਾਹੀਦੀ ਹੈ, ਬਿਲਕੁਲ ਚਾਹੀਦਾ।
ਠੀਕ ਹੈ। ਤੇ ਇਹਦੀ ਜਿਹੜੀ ਹਾਈਟ ਕਿੰਨੀ ਹੋ ਗਈ ਇਸ ਤਰ੍ਹਾਂ?
ਇਹਦੀ ਬਿਲਕੁਲ ਜਿਵੇਂ ਇਹਦੀ ਹੈਗੀ ਆ 32 ਇੰਚ।
ਇੰਨੀ 32 ਇਹ ਇੱਥੋਂ ਲੈ।
ਹਾਂ, ਇੱਥੋਂ ਲਈ ਦੀ। ਹਾਂ, ਇਹ ਮੈਂ ਪੂਰੇ ਮੇਲੇ ਦੇ ਵਿੱਚ ਕਹਿ ਰਿਹਾ ਵੀ ਇੱਕ ਹੁੰਦੀ ਨਾ ਗੱਲ ਐਵੇਂ 33 ਪਲੱਸ ਕਹਿਤਾ, 34 ਪਲੱਸ ਕਹਿਤਾ, ਇਹ 32 ਪਲੱਸ ਆ।
ਠੀਕ ਹੈ ਜੀ, ਪੈਰ ਦੇ ਵਿੱਚ ਰੱਖ। ਹਾਂਜੀ, ਓਕੇ,
ਮੇਲੇ 'ਚ ਕੋਈ ਵੀ ਬੰਦਾ ਆ ਕੇ ਇਹਨੂੰ ਚੈੱਕ ਕਰ।
ਠੀਕ ਹੈ ਜੀ।
ਹਾਂ, ਬਿਲਕੁਲ ਜੀ, ਬਿਲਕੁਲ ਜੀ।
ਮਤਲਬ ਫੀਤਾ ਮਾਰ ਸਕਦਾ। ਦੂਜੀ ਗੱਲ, ਮੈਂ ਬਹੁਤ ਸਾਰੀਆਂ ਗੱਲਾਂ ਸੁਣੀਆਂ ਤੁਹਾਡੇ ਡੌਗ ਬਾਰੇ, ਥੋੜਾ ਜਿਹਾ ਸਾਡੇ
ਜੀ
NWRTV ਲਿਖ ਕੇ।
ਆਹ ਦੇਖੋ, ਉਹ ਕਈ ਕਹਿੰਦੇ ਵੀ ਇਹਦਾ ਲੱਕ ਮਰਿਆ ਪਿਆ ਜੀ, ਲਿੱਛਾ ਜੀ, ਤੇ ਮੈਨੂੰ ਤਾਂ ਦੇਖੋ ਲੱਗਿਆ ਨਹੀਂ ਹੈਗਾ। ਤੁਸੀਂ ਮਾੜਾ ਜਾਣਕਾਰੀ ਦਿਓ ਇਹਦੇ ਬਾਰੇ।
ਵੀਰ ਜੀ।
ਹੁਣ ਆਹ ਚੀਜ਼ ਦੇਖ, ਮੈਂ ਤਾਂ ਆਹ ਦੇਖ ਰਿਹਾ ਵੀ ਇਹ ਤਾਂ ਜਿਵੇਂ ਭਲਵਾਨ ਦੇ ਪੱਟ ਹੁੰਦੇ ਨੇ।
ਜੀ
ਆਹ ਦੇਖੋ ਬਾਈ, ਹੱਥ ਲਾ ਕੇ ਦੇਖ ਸਕਦੇ ਹੋ, ਮਸਲ ਬਣੇ ਹੋਏ ਨੇ ਇਹਦੇ,
ਜੀ, ਮਸਤ ਪੂਰੇ ਪੂਰੇ।
ਇਹਦੇ ਮਸਲ ਬਣੇ ਹੋਏ ਨੇ।
ਕੋਈ ਜਿਵੇਂ ਤੁਸੀਂ ਗੱਲ ਕੀਤੀ ਨਾ, ਜਦੋਂ ਮੈਂ ਮੇਲੇ 'ਚ ਆਇਆ ਤੇ ਇੱਕ ਦੋ ਵੀਰਾਂ ਨੇ ਮੇਰੇ ਨਾਲ ਗੱਲ ਕੀਤੀ, ਯਾਰ ਕੁੱਤਾ ਤੇਰਾ ਲਿੱਸਾ ਹੈ।
ਹਾਂਜੀ ਹਾਂ ਹਾਂਜੀ,
ਮੈਂ ਉਹਨਾਂ ਨੂੰ ਇਹੀ ਗੱਲ ਕੀਤੀ ਵੀ ਲਿੱਸਾ ਨਹੀਂ ਆ, ਇਹ ਫਿੱਟ ਹੈ।
ਬਿਲਕੁਲ
ਜਿਹੜਾ ਉਹ ਸਿਰਫ ਢਿੱਡ ਨੂੰ ਵੇਖ ਕੇ ਕਹਿੰਦੇ ਆ ਵੀ ਇਹ ਕਮਜ਼ੋਰ ਹੈ, ਅਸਲ ਵਿੱਚ ਇਹਦੀ ਫਿਟਨੈਸ ਆ।
ਬਿਲਕੁਲ ਬਿਲਕੁਲ।
ਤੇ ਤੁਸੀਂ ਆ ਪੱਟ ਤੁਸੀਂ ਵੇਖ ਹੀ ਰਹੇ ਹੋ, ਮੇਰੇ ਤੋਂ ਪਹਿਲਾਂ ਤੁਸੀਂ ਆਪ ਹੀ ਸਿਫਤ ਕੀਤੀ ਆ, ਆ ਕਿੱਦਾਂ ਆ ਛੱਲੀਆਂ ਬਣੀਆਂ ਪਈਆਂ।
ਹਾਂ ਹਾਂ, ਦੇਖੋ, ਬਿਲਕੁਲ
ਤੇ ਇਹ ਬਿਨਾਂ ਕਿਸੇ ਸਟੀਰੋਇਡ ਤੋਂ ਸਿਰਫ ਇਹਦੀ ਖੁਰਾਕ ਤੇ ਇਹਦੀ ਮਿਹਨਤ ਬੋਲਦੀ।
ਬਿਲਕੁਲ।
ਹਾਂ ਜੀ ਜੀ
ਹੁਣ ਖੁਰਾਕ ਦੀ ਗੱਲ ਕਰ ਲਈਏ ਥੋੜੀ ਜਿਹੀ ਆਪਾਂ, ਜਿਹੜੀ ਆਪਾਂ ਇਹਨੂੰ ਨਾਰਮਲ ਰੂਟੀਨ ਦੇ ਵਿੱਚ ਜਿਹੜੀ ਖੁਰਾਕ ਦੇ ਰਹੇ, ਉਹ ਕੀ ਦੇ ਰਹੇ ਆਪਾਂ?
ਜੀ। ਇਹਦੇ ਵਿੱਚ ਵੀਰ ਜੀ ਜਿਵੇਂ ਦੁੱਧ, ਦਹੀਂ, ਚਿਕਨ,
ਜੀ ਜੀ ਜੀ,
ਤੇ ਮੈਂ ਕੀ ਕਰਦਾ ਵੀ ਚਿਕਨ ਦੇ ਵਿੱਚ ਹਰੀਆਂ ਸਬਜ਼ੀਆਂ ਉਹ ਕੱਟ ਲੈਣੀਆਂ ਬਿਲਕੁਲ, ਜਿਵੇਂ ਅੱਜ ਕੱਲ ਦੀ ਬੜੀ ਸੋਹਣੀ ਸਬਜ਼ੀ ਆ, ਜਿਵੇਂ ਗਾਜਰਾਂ, ਸ਼ਲਗਮ, ਗੋਭੀ, ਇਦਾਂ ਦਾ ਕੁਝ ਵੀ ਕੱਟ ਕੇ ਵਿੱਚ ਚਿਕਨ ਵਿੱਚ ਚੌਲ ਪਾ ਕੇ ਉਬਾਲ ਕੇ ਤੇ ਉਹ ਇਹਨੂੰ ਮੈਂ ਦੇ ਰਿਹਾ।
ਸਲਾਦ ਜੀ,
ਹਾਂ,
ਮਤਲਬ ਸਾਰਾ ਕੁਝ ਇਕੱਠੀ ਬਾਲ ਲੈਣੀ।
ਨਹੀਂ ਨਹੀਂ ਨਹੀਂ, ਬਿਲਕੁਲ ਇਕੱਠਾ ਜੀ। ਹਰੀਆਂ ਸਬਜ਼ੀਆਂ ਤੇ ਪਲੱਸ ਚਿਕਨ ਤੇ ਚੌਲ ਜੀ ਜੀ, ਉਬਾਲ ਕੇ ਇਹ ਬੜਾ ਖੁਸ਼ ਹੋ ਕੇ ਖਾਂਦਾ।
ਠੀਕ ਆ, ਵਿੱਚ ਪਾ ਕੇ ਉਹਨਾਂ ਨੂੰ। ਅੱਛਾ, ਸਿੰਪਲ ਹੀ ਰੱਖ ਲੈਣੇ ਏਦਾਂ ਹੀ, ਕੋਈ ਕੁਛ ਪਾਉਂਦੇ ਤਾਂ ਨਹੀਂ ਵਿੱਚ?
ਹਾਂ, ਨਾ ਕੁਛ ਨਹੀਂ। ਹਾਂ, ਉਹ ਸੀਜ਼ਨ ਦੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ ਵਿੱਚ ਦੇਸੀ ਘਿਓ ਐਡ ਕਰੀਦਾ। ਗਰਮੀ 'ਚ ਨਹੀਂ ਦੇ ਸਕਦੇ, ਉਹਨੂੰ ਸਿਆਲ 'ਚ ਨਹੀਂ।
ਜੀ।
ਹਾਂਜੀ
ਤੇ ਘਿਓ ਦੀ ਗੱਲ ਮੈਂ ਤੁਹਾਡੀ ਪਕੜੀ ਵਿੱਚੋਂ ਵੀ ਬਹੁਤੇ ਲੋਕ ਤੁਸੀਂ ਸੁਣੇ ਹੋਣਗੇ, ਮੇਰੇ ਤੋਂ ਸਿਆਣੇ ਵੀ ਹੈਗੇ ਇੱਥੇ ਆਏ ਹੋਏ, ਵੀ ਕੁੱਤੇ ਨੇ ਘਿਓ ਪਚਦਾ ਨਹੀਂ।
ਜੀ ਜੀ ਜੀ। ਕਿਉਂ ਨਹੀਂ ਪਚਦਾ?
ਇਹ ਗੱਲ ਕਰੀ ਸੁਣੀ ਵੀ ਹੋਣੀ ਤੁਸੀਂ ਨੇ, ਤੇ ਵੀਡੀਓ ਦੇ ਵਿੱਚ ਵੀ ਲੋਕ ਇਹ ਥੋੜਾ ਜਿਹਾ ਮੈਨੂੰ
ਕਿਉਂ ਨਹੀਂ ਪਚਦਾ? ਨਹੀਂ ਨਹੀਂ, ਉਹਦਾ ਬਿਲਕੁਲ ਪਚਦਾ।
ਹਾਂ ਹਾਂ,
ਹਾਂ, ਉਹਨੂੰ ਬੈਲੈਂਸ, ਇਹ ਵੀ ਨਹੀਂ ਵੀ ਜੇ ਘਿਓ ਕਰਨ ਲੱਗੇ ਤੇ ਫਿਰ ਕੜਛੀਆਂ ਦੇ ਕੜਛੀਆਂ ਖਵਾਈ ਜਾਓ, ਤੇ ਉਹਦੇ ਬੰਦੇ ਨੂੰ ਨਹੀਂ ਪਚਦਾ।
ਬਿਲਕੁਲ ਉਹੀ ਗੱਲ ਆਂਦੀ ਵੀ ਜੇ ਬੈਲੈਂਸ ਡਾਈਟ ਆਪਾਂ ਦਿੰਦੇ ਹਾਂ, ਆਪਾਂ ਵੀ ਉਦਾਂ ਹੀ ਆ, ਹਨਾ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਅੱਛਾ, ਐਕਸਰਸਾਈਜ਼ ਇਹਨੂੰ ਮਤਲਬ ਰਨਿੰਗ ਤੋਂ ਬਗੈਰ ਹੋਰ ਵੀ ਕੋਈ ਕਰਾ?
ਨਹੀਂ ਨਹੀਂ,
ਹੁਣ ਆ ਬਾਈ ਦਿਖਾਈ ਜਿਹੜੇ ਕਹਿੰਦੇ ਤੇ ਵੀ ਆਹੀ ਇਹਨੂੰ ਰੋਕ।
ਜਿਹੜੀ ਵਰਜਿਸ਼ ਦੀ ਗੱਲ ਕਰਦੇ ਆ ਨਾ, ਕਈ ਲੋਕ ਕੀ ਕਰਦੇ ਆ ਵੀ ਇਹਦੇ ਪਿੱਛੇ ਬੈਲਟ ਲਾ ਕੇ, ਸੰਗਲ ਪਾ ਕੇ ਪਿੱਛੇ ਟਾਇਰ ਬਾਲਣਗੇ, ਇੱਟਾਂ ਬਾਲਣਗੇ, ਹਾਂ, ਮੈਨੂੰ ਲੱਗਦਾ ਮੇਰੇ ਤੋਂ ਬੜੇ ਮੈਂ ਹਮੇਸ਼ਾ ਹਨਾ ਸਿੱਖਦਾ ਵੀ ਜਿਹੜੇ ਬੰਦੇ ਵਾਕਈ ਮਾਹਰ ਨੇ, ਉਹ ਮੈਨੂੰ ਕਹਿੰਦੇ ਆ ਵੀ ਇਹਦੀਆਂ ਲੱਤਾਂ ਖਰਾਬ ਹੋ ਜਾਂਦੀਆਂ ਤੇ ਉਹਦੀ ਸ਼ੇਪ ਜਿਹੜੀ ਖਰਾਬ ਹੋ ਜਾਊਗੀ, ਤੇ ਸਿਰ ਤੇ ਵਧੀਆ ਇਹੋ ਹੀ ਗੱਲ ਆ ਵੀ ਇਹਦਾ ਫੇਰਾ ਤੋਰਾ ਰੱਖਿਆ ਜਾਵੇ ਜਿੰਨਾ ਦੌੜ ਸਕਦਾ, ਤੇ ਕੁੱਤੇ ਨੂੰ ਤੇਜ਼ ਨਹੀਂ ਦੌੜਾਉਣਾ, ਤੇਜ਼ ਨਾਲ ਵੀ ਇਹਦਾ ਨੁਕਸਾਨ।
ਜ਼ੋਰ ਲਵਾਉਣਗੇ। ਬਿਲਕੁਲ ਜੀ।
ਫਿਰ ਪੱਕੇ ਤੇ ਨਹੀਂ ਦੌੜਾਉਣਾ, ਪੱਕੇ ਤੇ ਇਹਦੇ ਨਹੁੰ, ਇਹਦੇ ਪੈਰ ਵੱਢੇ ਜਾਣ, ਕੱਚੇ ਤੇ ਦੌੜਾਓ।
ਇੱਥੇ ਆ ਜਾਓ ਮਾੜਾ ਜਿਹਾ।
ਜੀ।
ਇਹਨਾਂ ਦਾ ਪੈਰਾਂ ਦੀ ਕੇਅਰ ਕਿੱਦਾਂ ਆਪਾਂ ਵਧੀਆ ਰੱਖ ਸਕਦੇ ਵੀ ਇਹਦੇ ਪੈਰ ਖਰਾਬ ਨਾ ਹੋਣ? ਇੱਕ ਤਾਂ ਥੋੜਾ ਸੜਕ ਤੇ ਆ ਗਿਆ ਵੀ ਆਪਾਂ ਰੋਡ ਦੇ ਉੱਤੇ ਨਹੀਂ ਚਲਾਉਣਾ, ਹੋਰ ਕਿਹੜੇ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੁਣ ਜੇ?
ਜੀ। ਫਿਰ ਦੂਜੀ ਗੱਲ, ਮੌਸਮ ਦੇ ਮੁਤਾਬਕ ਲਾ ਲਓ, ਗਰਮੀ ਹੈ, ਗਰਮੀ ਦੇ ਵਿੱਚ ਤੁਸੀਂ ਆਪਣਾ ਕੁੱਤਾ ਪੱਕੀ ਤੇ ਤੁਸੀਂ ਨਾ ਦੌੜੋ।
ਹਾਂਜੀ, ਜਿਵੇਂ ਆਹ ਚੀਜ਼ ਹੈ ਜਿਹੜਾ ਇਹਦਾ। ਹਾਂਜੀ
ਠੀਕ ਹੈ ਜੀ।
ਬਿਲਕੁਲ
ਸਾਡੇ ਜਿੱਦਾਂ ਜਿੱਥੇ ਸਾਡਾ ਪੈਰ ਰੱਖਿਆ ਦੁੱਖ ਤਕਲੀਫ ਚ ਆਉਂਦਾ, ਸਾਡਾ ਪੈਰ ਸੇਮ ਹੈ, ਸੇਮ ਹੈ। ਤੇ ਬਾਕੀ ਜੇ ਕੁੱਤਿਆਂ ਦੀ ਕਈ ਵਾਰੀ ਕਈ ਵੀਰ ਭਰਾਵਾਂ ਘਰ ਰੱਖੇ ਹੁੰਦੇ ਕੁੱਤੇ ਜਿਨ੍ਹਾਂ ਦੀ ਸੈਰ ਨਹੀਂ ਹੁੰਦੀ, ਉਹਨਾਂ ਦੇ ਨਹੁੰਦਰਾਂ ਵੱਧ ਜਾਂਦੀਆਂ ਇਹਦੀਆਂ, ਫਿਰ ਉਹਨੂੰ ਕੱਟਣੀਆਂ ਪੈਂਦੀਆਂ।
ਬਿਲਕੁਲ।
ਆਪਾਂ ਇਹਨੂੰ ਨਹੀਂ ਕੱਟਦੇ ਕਿਉਂਕਿ ਇਹਦੀ ਵਰਜਿਸ਼ ਹੀ ਇੰਨੀ ਆ ਵੀ ਇਹ ਜਿਹੜੀ ਨੈਚੁਰਲ ਸ਼ੇਪ ਆ, ਇਹਨੂੰ ਕਦੀ ਵੀ ਆਪਾਂ ਨਹੀਂ ਕੱਟਣਾ, ਕੱਟੀਆਂ
ਓਕੇ, ਆਪਣੇ ਆਪ ਹੀ ਇਹ ਬਣ ਜਾਂਦੀ ਹੈ ਜਦੋਂ ਚੱਲਦੀ।
ਆਪਣੇ ਆਪ। ਹਾਂਜੀ।
ਇਹਦਾ weight ਕਿੰਨਾ ਹੋ ਗਿਆ ਜੀ?
ਇਹਦਾ 75 ਤੋਂ 80 ਕਿਲੋ ਦੇ ਵਿੱਚ। ਹਾਂਜੀ। ਜਿਹੜੀ ਇਹਦੀ ਏਜ ਆ, ਇਹ ਹੈਗਾ 25 ਮਹੀਨੇ ਬਿਲਕੁਲ।
25 ਮਹੀਨੇ ਦਾ ਹੋ ਗਿਆ।
ਜਿਹੜਾ ਇਹ ਨਹੀਂ ਕਿ ਕਹਿਣ ਕੇ ਨਹੀਂ ਜੀ ਬੱਚਾ ਹੀ ਹੈ ਜੀ, ਅਜੇ ਤੇ ਜੀ 14 ਮਹੀਨਿਆਂ ਦਾ ਜੀ, 15 ਮਹੀਨੇ ਦਾ।
ਹਾਂਜੀ, ਹੁਣ ਮੈਂ ਕਲਰ ਇਹਦਾ ਰੇਅਰ ਜਾਂ ਮੈਂ ਕਲਰ ਵੀ ਦੇਖਿਆ ਸੀਗਾ ਵੀ ਚਿੱਟੇ ਜਿਹੇ ਕਲਰ ਬਹੁਤ ਹੁੰਦੇ ਆ, ਇਹ ਜਿਹੜਾ ਇਹ ਕਲਰ ਹੈ ਥੋੜਾ ਜਿਵੇਂ ਸਪੈਸ਼ਲ ਨਹੀਂ ਕਹਿ ਸਕਦੇ ਪਰ ਰੇਅਰ ਜਿਹਾ ਕਲਰ ਹੈ ਨਾ।
ਹਾਂਜੀ ਹਾਂਜੀ।
ਤੇ ਇਹ ਕਿਹੜਾ ਕਲਰ ਵੱਜਦਾ ਇਹ?
ਇਹਨੂੰ ਇਸ ਰੰਗ ਨੂੰ ਕਹਿੰਦੇ ਸ਼ੀਨਾ।
ਸੀਨਾ ਕਲਰ।
ਹਾਂਜੀ, ਸ਼ੀਨਾ ਰੰਗ।
ਠੀਕ ਹੈ, ਸੀਨਾ ਇਹਨੂੰ ਕਹਿ ਸਕਦੇ ਆਪਾਂ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਸੋਹਣਾ ਕਲਰ ਹੁੰਦਾ ਜੀ, ਬੜਾ ਦਿਖਾਈ ਇਹਦੀ ਸਕਿਨ ਦਾ ਧਿਆਨ ਰੱਖਣਾ ਪੈਂਦਾ। ਜਿਵੇਂ ਸਕਿਨ ਮੈਂ ਦੇਖਿਆ ਕਿ ਨਾ ਪਿਛਲੇ ਵਾਰੀ ਮੈਂ ਚੰਡੀਗੜ੍ਹ ਗਿਆ ਉੱਥੇ ਡੌਗ ਦੀ ਉਹ ਵਿੱਚ ਜਿਵੇਂ ਨਾ ਚਮੜੀ ਉਹਦੀ ਸਕਿਨ ਲਾਲ ਐਵੇਂ ਜਿਵੇਂ ਖੁਰਦਰੀ ਜਿਹੀ ਹੋ ਜਾਂਦੀ ਹੈ, ਉਹ ਹੋ ਜਾਂਦੀ ਹੈ।
ਜੀ ਜੀ ਜੀ।
ਮਤਲਬ ਇਹਦੀ ਸਕਿਨ ਵੀ ਮੈਨੂੰ ਵਧੀਆ ਲੱਗੀ ਥੋੜੀ।
ਵਧੀਆ, ਮੈਂ ਉਹਦੇ ਬਾਰੇ ਤੁਹਾਨੂੰ ਦੱਸ, ਇਹਦੇ ਵਾਸਤੇ ਕੋਈ ਆਪਾਂ ਜ਼ਿਆਦਾ ਸਪੈਸ਼ਲ ਨਹੀਂ ਕਰਦੇ, ਇੱਕ ਗੱਲ ਦੋ ਗੱਲਾਂ ਦਾ ਖਿਆਲ ਰੱਖਦੇ ਹਾਂ ਵੀ ਜਿਹੜਾ ਇਹਦੇ ਵਾਸਤੇ ਸ਼ੈਂਪੂ ਤੇ ਇਹਦੇ ਵਾਸਤੇ ਜਿਹੜਾ ਸਾਬਣ ਬਣਿਆ, ਆਪਾਂ ਉਹਦਾ ਹੀ ਯੂਜ਼ ਕਰਦੇ ਹਾਂ।
ਜੀ। ਮਤਲਬ
ਕਈ ਵਾਰੀ ਜਿਹੜੇ ਅਸੀਂ ਆਪ ਆਪਣੇ ਜਿਹੜਾ ਘਰ ਸ਼ੈਂਪੂ ਯੂਜ਼ ਕਰਦੇ ਹਾਂ ਜਾਂ ਆਪ ਦਾ ਜਿਹੜਾ ਸਾਬਣ ਆ ਉਹ ਇਹ ਤੇ ਯੂਜ਼ ਨਹੀਂ ਕਰਨਾ।
ਕੋਈ ਵਰਤ ਨਹੀਂ
ਸਾਹਿਬ ਦੇ ਕਹਿਣ ਦੇ ਮੁਤਾਬਕ ਜਦੋਂ ਆਪਾਂ ਕੁੱਤੇ ਨੂੰ ਰੱਖਦੇ ਹਾਂ, ਇਹਦੀ ਬੋਡੀ ਦੇ ਥੋੜੀ ਜਿਹੀ ਉਹ ਹੁੰਦੀ ਆ, ਕਹਿ ਲਈਏ ਵੀ ਜਿਵੇਂ ਥੋੜਾ ਠੰਡਾਪਣ, ਠੰਡਾਈ ਹੁੰਦੀ।
ਜੀ। ਜੀ, ਹਾਂ, ਸੰਧਾਈ, ਚਿਕਨਾਹਟ
ਹਾਂ ਬਿਲਕੁਲ। ਜੇ ਅਸੀਂ ਆਪ ਦੇ ਸਾਬਣ ਜਿਹੜੇ ਜਾਂ ਸ਼ੈਂਪੂ ਜਿਹੜੇ ਇਹਨਾਂ ਤੇ ਲਾਵਾਂਗੇ ਫਿਰ ਉਹ ਠੰਡੇਪਨ ਨੂੰ ਖਤਮ ਕਰਦੇ ਨੇ ਉਹ ਸਾਬਣ, ਫਿਰ ਉਹ ਸਕਿਨ ਦੀ ਜਿਹੜੀ ਪ੍ਰੋਬਲਮ ਜ਼ਿਆਦਾ ਚਾਂਸ
ਜੀ, ਜਿਹੜਾ ਸਾਡੇ ਵਾਲਾ ਸੀ।
ਉਹਦੇ ਸਕਿਨ ਨੂੰ ਰਫ ਕਰ ਦਿੰਦਾ।
ਰਫ ਕਰਦਾ, ਉਹ ਨਹੀਂ ਵਰਤਣਾ।
ਠੀਕ ਹੈ
ਹਾਂ, ਜਿਹੜਾ ਇਹਦਾ ਆਉਂਦਾ ਡੌਗ ਦਾ, ਉਹੀ ਹੀ ਆਪਾਂ ਯੂਜ਼ ਕਰਨਾ ਜੀ।
ਜੀ, ਠੀਕ ਹੈ। ਮੰਨ ਲਓ ਜਦੋਂ ਇਹਦਾ ਆਪਾਂ ਨੇ ਪੱਪੀ ਜੇ ਤਿਆਰ ਕਰਨਾ ਪਾਲਣਾ, ਮੈਂ ਇੱਕ ਚੀਜ਼ ਹੋਰ ਦੇਖੀ ਹੈ, ਜਿਹੜਾ ਲੈਗ ਸਿਸਟਮ ਹੈ ਉਹਨਾਂ ਦਾ ਐਵੇਂ ਹੋ ਜਾਂਦਾ, ਉਹਨੂੰ ਕੀ ਧਿਆਨ ਰੱਖਣਾ ਪੈਂਦਾ ਇਹਨੂੰ ਪਾਲਣ
ਜੀ। ਹਾਂ, ਇੱਕ ਤੇ ਖੁਰਾਕ, ਕੈਲਸ਼ੀਅਮ ਦੀ ਮਾਤਰਾ
ਜੀ
ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਆਪਣੇ ਕੁੱਤੇ ਨੂੰ ਫੇਰਾ ਤੋਰਾ ਨਹੀਂ ਰੱਖਦੇ, ਇਹਦੀ ਸੈਰ ਬਹੁਤ ਜ਼ਰੂਰੀ ਹੈ।
ਜੀ, ਠੀਕ ਹੈ।
ਹਾਂ ਬਿਲਕੁਲ ਜੀ, ਪਹਿਲਾਂ ਬਿਲਕੁਲ।
ਪੱਪੀ ਟਾਈਮ ਤੋਂ
ਜਦੋਂ ਹੁਣ ਮੇਰੇ ਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਮੇਰੇ ਕੋਲ ਦੋ ਛੋਟੇ ਬੱਚੇ ਆ ਜਿਹੜੇ ਦੋਨੇ ਮੇਲ ਨੇ, ਜਿਹੜੇ ਮੈਂ ਪਾਲ ਰਿਹਾ ਇਸ ਟਾਈਮ, ਉਹਨਾਂ ਦੀ ਉਮਰ 3.5 ਮਹੀਨੇ।
ਹਾਂਜੀ ਜੀ
ਆਪਾਂ ਉਹਨਾਂ ਨੂੰ ਖੁੱਲ੍ਹਾ ਮਾਹੌਲ ਦਿੰਦੇ ਆ ਵੀ ਘੱਟੋ ਘੱਟ 1-1.5 ਘੰਟਾ ਸਵੇਰੇ ਖੇਡ ਲੈਣ ਤੇ 1-2 ਘੰਟੇ ਸ਼ਾਮੀ ਖੇਡ ਲੈਣ।
ਜੀ ਜੀ।
ਉਹ ਜਿੰਨਾ ਖੇਡਣਗੇ ਉਹਨਾਂ ਦਾ ਢਾਂਚਾ ਜਿਹੜਾ ਵਾ ਉਨਾ ਹੀ ਮਜ਼ਬੂਤ ਰਹੇਗਾ, ਉਨੀ ਜ਼ਿਆਦਾ ਖੁਰਾਕ ਖਾਣਗੇ, ਉਨੀ ਵਧੀਆ।
ਐਕਸਰਸਾਈਜ਼ ਹੁੰਦੀ ਹੈ ਨਾਲ ਨਾਲ, ਜਿਹੜੇ ਖਾਂਦੇ ਨੇ ਪਚਦੇ ਨੇ।
ਬਿਲਕੁਲ ਭਾਜੀ ਬਿਲਕੁਲ। ਜਿਹੜੀ ਲੱਤਾਂ ਨੂੰ ਤੁਸੀਂ ਏਦਾਂ ਕਰਦੇ ਹੋ, ਉਹ ਮੇਨ ਕਾਰਨ ਹੀ ਇਹੋ ਹੀ ਹੈ ਵੀ ਕੁੱਤੇ ਬੰਨ੍ਹ ਦੇਣੇ, ਕੁੱਤੇ ਬੱਝੇ ਰਹਿਣੇ, ਲੋਕਾਂ ਕੋਲ ਟਾਈਮ ਹੈ ਨਹੀਂ।
ਹਾਂਜੀ ਹਾਂਜੀ, ਜ਼ਿਆਦਾ ਜੀ ਹੂੰ ਹੂੰ
ਨਸਲਾਂ ਤਾਂ ਆਪਾਂ ਲੈ ਲੈਨੇ ਆ, ਪੈਸੇ ਵੀ ਖਰਚ ਲੈਨੇ ਆ, ਤੇ ਘੁਮਾਉਣ ਵਾਸਤੇ ਸਾਡੇ ਕੋਲ ਟਾਈਮ ਨਹੀਂ ਹੈਗਾ। ਉਹ ਫਿਰ ਕੁੱਤਾ ਕੀ ਕਰਦਾ, ਜ਼ੋਰ ਮਾਰ ਮਾਰ ਕੇ, ਮਾਰ ਮਾਰ ਕੇ ਉਹ ਆਪਣੀ ਸ਼ੇਪ ਨੂੰ ਹੀ ਖਰਾਬ ਕਰ ਲੈਂਦਾ।
ਬਿਲਕੁਲ। ਤੁਸੀਂ ਕਹਿੰਦੇ ਨੇ ਵੀ ਤੁਸੀਂ ਕੀ ਦੇਖਿਆ ਸਾਡੇ ਡੌਗ 'ਚ, ਆਹ ਇੱਥੋਂ ਦਿਖਾ, ਜਿਹੜੀ ਆਹ ਚੀਜ਼ ਦੇਖੋ ਬਿਲਕੁਲ ਪੱਧਰ ਪਈ ਹੈ ਨਾ, ਇਹ ਤਾਂ ਕਰੇ ਆਹ ਦੇਖੋ, ਆਹ ਜਿਹੜੀ ਚੀਜ਼ ਆ ਇੱਥੇ ਆ ਕੇ ਬਹੁਤ ਡੈਮੇਜ ਹੋ ਜਾਂਦਾ।
ਭਾਜੀ ਤੇ ਚਲੋ ਭਾਜੀ
ਆਹ ਚੀਜ਼ ਪੂਰੀ ਬਣੀ ਹੋਈ ਆ, ਇਹਦੀ ਹਿੱਪ ਦੇਖੋ ਤੇ ਉਦੋਂ ਬਾਅਦ ਜਿਹੜੀ ਲੈ ਕੇ ਦੇਖੋ, ਇਹ ਤੁਸੀਂ ਜਿਹੜੇ ਆਹ ਮਸਲ ਦੀ ਗੱਲ ਕਰਦੇ, ਤੁਸੀਂ ਇੱਥੇ ਆ ਜਾਓ ਜੀ, ਇਹਦੇ ਇੱਥੇ ਤੱਕ ਮਸਲ ਬਣੇ ਹੋਏ ਆ ਗਿੱਟੇ ਤੱਕ।
ਬਣੀ ਜੀ।
ਆਹ ਧਿਆਨ ਨਾਲ ਦਿਖਾ ਬਈ ਇਹਦਾ, ਆਹ ਦੇਖੋ ਕੱਲੇ ਕੱਲੇ ਦੇ ਬਾਹਰ ਮੰਨ ਲਓ ਇਹਦੀ ਪੂਰਾ ਗਰੋ ਅਪ ਹੋਇਆ ਹੋਇਆ, ਜਿਵੇਂ ਇੱਕ ਜਿੰਮ ਵਾਲਾ ਨੀ ਮੁੰਡੇ ਜੇ ਅੱਜ ਕੱਲ ਜਿੰਮ ਲਾਉਂਦੇ ਹੈਗੇ।
ਜੀ। ਇਹਦੀ ਵੀਰ ਜੀ ਵਰਜਿਸ਼ ਤੋਂ ਜਿਹੜੀ ਆਪਾਂ ਰਨਿੰਗ ਕਰਾਉਂਦੇ ਆ ਨਾ 14-16 ਕਿਲੋਮੀਟਰ ਡੇਲੀ, ਉਸ ਤੋਂ ਬਾਅਦ ਇਹਦੀ ਮਾਲਿਸ਼ ਹੁੰਦੀ।
ਹਾਂਜੀ ਜੀ
ਹਾਂ ਡੇਲੀ। ਉਹ ਮੈਂ ਤੁਹਾਨੂੰ ਤਰੀਕਾ ਦੱਸਦਾ, ਏਦਾਂ ਲਿਆ ਕੇ ਇਹਨੂੰ ਡਾਊਨ ਲੈ ਕੇ ਆਉਣਾ ਹੁੰਦਾ ਵੀ ਇਹਦੇ ਜਿਹੜੇ ਮਸਲ ਹੈ ਉਹ ਵਧੀਆ ਤਰੀਕੇ ਨਾਲ ਵਧੀਆ ਸ਼ੇਪ ਲੈਣ, ਤੇ ਜੇ ਥੱਕ ਕੇ ਆਇਆ ਤੇ ਉਹ ਰਿਲੈਕਸ ਹੋ ਜਾਏ।
ਜੀ, ਰਿਲੈਕਸ ਹੋ ਜੇ।
ਹਾਂ ਹਾਂ।
ਬਿਲਕੁਲ ਸਹੀ ਗੱਲ ਹੈ ਜੀ। ਤੇ ਸਰਦਾਰ ਜੀ ਗੱਲਾਂ ਤਾਂ ਕੋਈ ਬਹੁਤ ਸਾਰੀਆਂ ਹੁੰਦੀਆਂ ਨੇ ਹਨਾ, ਇਹਦਾ ਕੋਈ ਐਂਡ ਨਹੀਂ।
ਬਾਕੀ ਜੀ ਜੀ
ਆਪਾਂ ਕਹਿ ਦਈਏ ਵੀ ਆਪਾਂ ਨੇ ਜਿੰਨੀਆਂ ਗੱਲਾਂ ਕਰਤੀਆਂ ਇਹ ਸਾਰੀਆਂ ਐਂਡ ਨੇ, ਇਹਦੇ ਉੱਪਰ ਬਹੁਤ ਕੁਝ ਹੋਊਗਾ। ਮੇਰੇ ਤੋਂ ਸਾਰੇ ਸਿਆਣੇ ਨੇ ਇੱਥੇ ਜਿੰਨੇ ਵੀ ਹੈਗੇ, ਪੜ੍ਹੇ ਲਿਖੇ ਵੀ ਜ਼ਿਆਦੇ ਨੇ, ਆਪਾਂ ਤਾਂ ਪੜ੍ਹੇ ਲਿਖੇ ਵੀ ਹੈ ਨਹੀਂ, ਪਰ ਆਪਾਂ ਜਿਹੜੀ ਚੀਜ਼ ਦੇਖੀ ਆ ਉਹ ਤੁਹਾਡੇ ਸਾਹਮਣੇ ਆ, ਵੀਡੀਓ 'ਚ ਆਪਾਂ ਦਿਖਾਈ ਆ ਨਾ।
ਜੀ ਜੀ।
ਤੇ ਇੱਕ ਚੀਜ਼ ਹੋਰ ਦੱਸੋ, ਇਹਦੀ ਮੀਟਿੰਗ ਕਰਵਾਈ ਤੁਸੀਂ ਕਦੇ ਬਾਰੇ?
ਨਹੀਂ ਅਜੇ ਨਹੀਂ, ਅਜੇ ਨਹੀਂ।
ਅੱਛਾ ਜੀ, ਮਤਲਬ ਇਨ ਫਿਊਚਰ ਹੈਗੀ ਤਿਆਰੀ?
ਉਹ ਹਾਂ ਬਿਲਕੁਲ। ਅਸਲ 'ਚ ਮੈਂ ਇੱਕ ਇਹ ਚੀਜ਼ ਵੇਖਦਾ ਵੀ ਜਦੋਂ ਵੀ ਆਪਾਂ ਕਿਤੇ ਮਤਲਬ ਕ੍ਰੋਸਿੰਗ ਲਈ ਸੋਚਦੇ ਹਾਂ,
ਹੂੰ
ਮੇਰਾ ਜੋ ਸੁਭਾਅ ਆ, ਮੈਂ ਉਹ ਨਹੀਂ ਚਾਹੁੰਦਾ ਵੀ ਫੀਮੇਲ ਕਹੇ ਗੁਲਟੇਰ ਹੋਵੇ, ਡੋਗੋ ਹੋਵੇ, ਏਦਾਂ ਦਾ ਮੈਂ ਕਦੀ ਨਹੀਂ ਵੀ ਇੱਕ ਨਸਲ ਨੂੰ ਖਰਾਬ ਨਹੀਂ।
ਜੀ ਬਿਲਕੁਲ
ਹਾਂ, ਜੇ ਆਪਾਂ ਕਿਸੇ ਕੁੱਤੀ ਨਾਲ ਇਹਨੂੰ ਮਿਲਾਉਂਦੇ ਆ ਤੇ ਕੁੱਤੀ ਵੀ ਪਿਓਰ ਪਾਕਿਸਤਾਨੀ ਕੁੱਤੀ।
ਬਿਲਕੁਲ।
ਹਾਂ, ਕਈ ਲੋਕ ਪਤਾ ਨਹੀਂ, ਮੈਂ ਕੁਝ ਕਹਿ ਨਹੀਂ ਸਕਦਾ ਵੀ।
ਹਾਂ, ਉੱਥੇ ਨਸਲ ਦਾ ਜਿਹੜਾ ਵਿਗਾੜ ਸ਼ੁਰੂ ਹੁੰਦਾ।
ਹਾਂ ਬਿਲਕੁਲ ਜੀ, ਉਹ ਜੜ ਵੱਢ ਦਿੰਦੇ ਨਸਲ ਦੀ। ਮੈਨੂੰ ਮੈਂ ਉਹ ਚੀਜ਼ਾਂ ਨੂੰ ਜਿਹੜਾ ਨਾ
ਬਿਲਕੁਲ ਠੀਕ ਹੈ ਜੀ।
ਹਾਂ
ਤੇ ਬਾਈ ਜਾਣਕਾਰੀ ਕਿਵੇਂ ਲੱਗੀ ਤੁਸੀਂ ਇਹ ਦੱਸਿਓ। ਬਾਈ ਨਾਲ ਆਪਾਂ ਨੇ ਗੱਲਬਾਤ ਕੀਤੀ ਆ, ਬਹੁਤ ਸਾਰੀਆਂ ਗੱਲਾਂ ਮੇਰੇ ਤੋਂ ਰਹਿ ਗਈਆਂ ਹੋਈਆਂ, ਕਿਉਂਕਿ ਇਹ ਤਾਂ ਜਿੰਨਾ ਚਿਰ ਅਸੀਂ ਖੜੇ ਰਵਾਂਗੇ ਗੱਲਾਂ ਵੀ ਚੱਲਦੀਆਂ ਰਹਿਣਗੀਆਂ, ਇਹਦਾ ਕੋਈ ਐਂਡ ਨਹੀਂ ਹੈਗਾ। ਬਹੁਤ ਸਾਰੀ ਜਾਣਕਾਰੀ ਆ, ਇਹਦੇ ਵਾਈਟ ਦੀ ਜਾਣਕਾਰੀ ਹੈ। ਹੁਣ ਥੋੜੀ ਜਿਹੀ ਇਹ ਤਾਂ ਦੱਸ ਦਿਓ ਵੀ ਇਹਦੇ ਵਾਈਟ ਬਾਰੇ ਥੋੜਾ ਜਿਹਾ। ਆ ਜਾਓ ਮਾੜਾ, ਇਹਨੂੰ ਪਾਵਾਂ, ਤੁਹਾਡਾ ਤਜਰਬਾ।
ਜੀ ਜੀ।
ਹਾਂ
ਇਹਦਾ ਭਾਜੀ ਹੈ ਤੇ ਤੁਸੀਂ ਵੇਖ ਰਹੇ ਹੋ ਵੀ ਮੇਲੇ ਦੇ ਵਿੱਚ ਜਿੰਨੇ ਵੀ ਵੀਰ ਭਰਾ ਆਉਂਦੇ ਆ, ਬੇਖੌਫ ਆ ਕੇ ਇਹਦੇ ਹੱਥ ਮਾਰੀ ਜਾਂਦੇ ਹਨਾ, ਅਗਰੈਸਿਵ ਨਹੀਂ ਹੈਗਾ ਹਨਾ।
ਹਾਂਜੀ, ਬਿਲਕੁਲ ਮਾਰ। ਹਾਂਜੀ ਬਿਲਕੁਲ
ਜਿਵੇਂ ਨਹੀਂ ਤੇ ਐਡਾ ਵੱਡਾ ਕੁੱਤਾ ਜਿਹੜਾ ਉਹ ਮਤਲਬ ਆਮ ਲੋਕਾਂ ਨੂੰ ਹੁੰਦਾ ਜਾਂ ਡਰਦੇ ਇਹਦੇ ਲਾਗੇ ਆਉਣ ਲੱਗੇ, ਕੁਛ ਨਹੀਂ ਕਹਿੰਦਾ।
ਬਿਲਕੁਲ
ਪਰ ਹਾਂ, ਜੇ ਕਿਤੇ ਇਹ ਮੂੰਹ ਪਾਵੇ ਤੇ ਫਿਰ ਇਹ ਛੱਡਦਾ ਨਹੀਂ, ਛੱਡਦਾ।
ਜੀ ਸੜਦਾ ਜਿਵੇਂ ਕਹਿੰਦੇ ਲੋਕ
ਤੇ ਲੋਕ ਜਿਵੇਂ ਆਪਾਂ ਇੱਕ ਗੱਲ ਨਹੀਂ ਬਣੀ ਵੀ ਪਿਟਬੁਲ ਲੋਕ ਮਾਰ ਦਿੰਦੇ ਆ ਜੀ, ਅੱਗੇ ਕਿ ਵੀ ਉਹਦੇ ਦੰਦ ਹੁੰਦੇ ਆ ਜੀ, ਲੋਕ ਵੱਜ ਜਾਂਦਾ।
ਪਿਟਬੁਲ ਲੋਕ ਲਾਓ।
ਅਸਲ 'ਚ ਦੰਦ ਇਹੋ ਜਿਹਾ ਕੋਈ ਨਹੀਂ ਬਣਿਆ ਜਿਹੜਾ ਲੋਕ ਹੋ ਜੇ।
ਹਾਂਜੀ
ਇਹ ਕੁੱਤੇ ਦੀ ਆਪ ਦੀ ਨੇਚਰ ਹੁੰਦੀ ਹੈ ਵੀ ਜਦੋਂ ਜਿਹੜੀ ਚੀਜ਼ ਨੂੰ ਪਕੜ ਬਣਾ ਲੈਣੀ ਹੈ ਫਿਰ ਇਹਨੂੰ ਛੱਡ ਦੇਣਾ।
ਠੀਕ ਹੈ, ਬਿਲਕੁਲ।
ਹਾਂ, ਇਹ ਉਹੀ ਚੀਜ਼ ਹੈ
ਹੁਣ ਆਪਾਂ ਸਾਰੇ ਵੀਰ, ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਦੇਖ ਰਹੇ ਹੋ, ਪੜ੍ਹੇ ਲਿਖੇ ਖੜੇ ਹੋ ਵੀ ਕਿੰਨੇ ਡੌਗ ਲਾਲਾ ਲਾਲਾ ਕਰ ਰਹੇ ਨੇ ਹਨਾ ਇੱਥੇ ਅੱਜ ਸ਼ੋਅ ਦੇ ਵਿੱਚ, ਕਿੰਨਿਆਂ ਨੇ ਜ਼ੋਰ ਲਾ ਰੱਖਿਆ, ਲੜੀਆਂ ਤੜਾ ਰੱਖੀਆਂ ਨੇ, ਪਰ ਇਹ ਸ਼ਾਂਤ ਖੜੇ ਆ,
ਜੀ। ਹਾਂ ਹਾਂ ਹਾਂ, ਇਹ ਗੱਲ ਹੈ।
ਇਹ ਸ਼ਾਂਤ ਖੜੇ ਆ।
ਮੈਂ ਆਪ ਇਸ ਚੀਜ਼ ਦਾ ਦੀਵਾਨਾ ਹਾਂ, ਮੈਨੂੰ ਤੰਗ ਨਹੀਂ ਕਰਦਾ
ਮੈਂ ਬਹੁਤ ਵਾਰੀ, ਮੈਂ ਪਹਿਲਾਂ ਵੀ ਆਇਆ, ਮੈਂ ਪਹਿਲਾਂ ਹੀ ਗੇੜਾ ਮਾਰ ਕੇ ਲੰਘ ਗਿਆ, ਕਾਕਾ ਜੀ ਖੜੇ ਸੀ ਉੱਥੇ, ਤੇ ਮੈਨੂੰ ਇਹਨਾਂ ਨਾਲ ਗੱਲ ਕਰਕੇ ਸਵਾਦ ਨਹੀਂ ਆਇਆ ਸੱਚੀ।
ਜੀ।
ਮੈਂ ਇਹਨੂੰ ਕਿਹਾ ਸੀ, ਮੈਂ ਭਾਈ ਬੁਰਾ ਨਾ ਮੰਨੀ ਹਨਾ,
ਇਹ ਆਪਣਾ ਬੱਚਾ ਜੀ।
ਚਲੋ ਕੋਈ ਗੱਲ ਨਹੀਂ, ਬੱਚਾ ਫਿਰ ਸਿੱਖਣਾ ਵੀ ਇਹਨੇ, ਅੱਗੇ ਜਾਣਾ ਇਹਨੇ ਸਿੱਖਣਾ ਹੀ ਆ।
ਜੀ।
ਤੇ ਬਹੁਤ ਮਤਲਬ ਵਧੀਆ ਮੈਨੂੰ ਲੱਗਿਆ ਵੀ ਇਹ ਇੱਧਰ ਦੀ ਲੰਘ ਜਾ, ਉਹਨੇ ਕਹਿੰਦਾ ਮੈਂ ਤੈਨੂੰ ਖਾ ਜਾਊਂ, ਉਹ ਕਹਿੰਦਾ ਮੈਂ ਤੈਨੂੰ ਖਾ ਜਾਊਂ। ਇਹ ਐਂ ਦੇਖੀ ਜਾਂਦਾ ਵੀ ਯਾਰ ਕੀ ਕਰਦੇ ਨੇ, ਉਦੋਂ ਦਾ ਇਹ ਗੈਸ ਮਾਰ ਰਹੇ
ਮੈਂ ਕਹਿੰਦਾ ਵੀ ਕੋਈ ਵੀ ਵੀਰ ਭਰਾ ਇਹਨੂੰ ਭਾਵੇਂ ਆਖੋ ਨਾ ਵੀ ਇਹਨੂੰ ਮੈਂ ਲੈ ਜਾ, ਇਹਦੀ ਗੱਡੀ ਜੁਰਮਾਨਾ ਬਹਿ ਕੇ ਚਲੇ ਜਾ, ਠੀਕ ਆ, ਕਿ ਤੰਗ ਨਹੀਂ ਕਰੂੰਗਾ ਹਾਂ, ਇਹਨੂੰ ਪੱਕੀ ਜਗ੍ਹਾ ਨਹੀਂ ਬੰਨਦਾ, ਪਰ ਇਹਦੇ ਮੈਂ ਕੰਨ ਕੁੰਨ ਜ਼ਰੂਰ ਸਾਫ਼ ਕਰਦਾ, ਪਰ ਸਪੈਸ਼ਲ ਦੰਦਾਂ ਨੂੰ ਸਾਫ਼ ਕਰਨ ਵਾਸਤੇ ਏਦਾਂ ਤਾਂ ਨਹੀਂ ਆ, ਪਰ ਹਾਂ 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 ਤਾਂ ਠੀਕ, ਹਾਂ ਠੀਕ,
ਜੀ। ਜੀ ਓਕੇ, ਦੇਖੋ ਦੰਦ ਦੇਖੋ ਬਈ, ਆਹ ਦੰਦ ਦਿਖਾਈ ਯਾਰ, ਬਿਲਕੁਲ ਇੰਨੇ ਕ ਸਾਫ਼ ਨੇ, ਵਧੀਆ
ਹਾਂ ਸਾਫ਼, ਹਾਂ ਓਕੇ, ਹਾਂ।
ਪੂਰੇ ਸਾਫ਼ ਹੋਣ। ਠੀਕ ਹੈ ਜੀ, ਠੀਕ ਹੈ, ਬਹੁਤ ਹਾਂ ਠੀਕ ਹੈ, ਠੀਕ।
ਬਾਕੀ ਇਹਦੇ ਮੂੰਹ 'ਚ ਵੀ ਹੱਥ ਪਾ ਲਓ, ਕੁਛ ਕਰ ਲਓ, ਆਹ ਵੇਖ ਲਓ, ਕੋਈ ਕੁਛ ਨਹੀਂ ਏਦਾਂ ਦੀ ਗੱਲ ਵੀ ਜਿਵੇਂ ਦੰਦੀ।
ਤਾਂ ਇਹਦੇ ਦੰਦ ਪੂਰੇ ਸਾਫ਼ ਨੇ।
ਹਾਂ
ਤੁਸੀਂ ਏਦਾਂ ਇੱਕ ਚੀਜ਼ ਹੋਰ ਚੈੱਕ ਕਰਿਓ ਤੇ ਗਰਾਊਂਡ 'ਚ ਫਿਰ ਕੇ ਕਿਸੇ ਦਾ ਜਵਾੜਾ ਲਾ ਕੇ ਦੇਖੀ, ਉਧਰ ਜੱਜ ਬੁਲਾਉਂਦੇ ਹੁੰਦੇ ਨੇ ਜਵਾੜੇ ਵੀ ਇਹ ਸੋਹ ਲੱਗਣ ਆਇਆ, ਇਹ ਤਾਂ ਚਲੋ ਸੋਹ ਲਾਉਣ ਨਹੀਂ ਆਇਆ, ਉਧਰ ਘੁੰਮਣ ਆ ਗਏ।
ਜੀ
ਵੀ ਉਹ ਪੀਲੇ ਪੀਲੇ ਦੰਦ ਨੇ, ਇਹਦੇ ਦੰਦ ਚਿੱਟੇ ਚਿੱਟੇ ਆ। ਇਹ ਤੁਸੀਂ, ਮੈਂ ਤੁਹਾਨੂੰ ਤਾਂ ਕਿਹਾ ਸੀ ਤੁਸੀਂ ਕੀ ਕੋਈ ਬਰਸ਼ ਕਰਾਉਂਦੇ ਹੋ, ਕੀ ਕਰਾਉਂਦੇ ਹੁੰਦੇ ਹੋ? ਠੀਕ ਹੈ ਜੀ।
ਤੇ ਬਾਕੀ ਗੱਲ ਇਹੋ ਹੀ ਆ ਵੀ ਜਿਹੜਾ ਕੋਈ ਵੀਰ ਭਰਾ ਰੱਖਣਾ ਚਾਹੁੰਦਾ ਇਹਨੂੰ ਸ਼ੌਂਕ ਨਾਲ ਰੱਖੇ।
ਤੇ
ਇਹ ਮੈਨੂੰ ਤਾਂ ਲੱਗਦਾ ਵੀ ਇਹ ਬੰਦੇ ਦਾ ਸਭ ਤੋਂ ਵਫਾਦਾਰ
ਸਾਥੀ ਹੈ,
ਮੈਂ ਕਿਤੇ ਗਦਾਰੀ ਕਰ ਜਾਊਂਗਾ, ਪਰ ਇਹਨੇ ਕਦੀ ਗਦਾਰੀ ਨਹੀਂ।
ਸਹੀ ਗੱਲ ਹੈ, ਇਹਨੇ ਆਪਣਾ ਫਰਜ਼ ਨਿਭਾਉਣਾ।
ਬਿਲਕੁਲ।
ਠੀਕ ਆ ਬਾਈ ਜੀ, ਜਾਣਕਾਰੀ ਬਹੁਤ ਵਧੀਆ ਲੱਗੀ, ਤੁਹਾਡਾ ਆਨੰਦ ਆ ਗਿਆ ਗੱਲਬਾਤ ਕਰਕੇ।
ਹਾਂ
ਤੇ ਫਿਰ ਕਿਸੇ ਦਿਨ ਫਿਰ ਗੱਲਾਂ ਕਰਾਂਗੇ। ਤੇ ਤੁਹਾਡਾ ਨੰਬਰ ਦੇ ਦਿਓ, ਕਈ ਵਾਰੀ ਜ਼ਰੂਰਤ ਪੈ ਜਾਂਦੀ ਹੈ ਕਿਸੇ ਨੂੰ।
ਜੀ, ਮੇਰਾ ਨੰਬਰ ਹੈ 9646 00 25 26, 9646 00 2526।
ਜੀ ਜੀ, ਰਿਪੀਟ ਕਰ ਠੀਕ ਹੈ ਜੀ, ਆਪਣਾ ਨਾਮ?
ਮੇਰਾ ਸੰਦੀਪ ਸਿੰਘ ਕਾਲੂ।
ਸੰਦੀਪ ਸਿੰਘ ਕਾਹਲੋਂ, ਤੇ ਲੋਕੇਸ਼ਨ ਆਪਣੀ?
ਮੇਰਾ ਪਿੰਡ ਕਲਾਨੌਰ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ, ਜਾਣਕਾਰੀ ਬਹੁਤ ਵਧੀਆ ਲੱਗੀ ਬਾਈ। ਕਿਸੇ ਨੂੰ ਜ਼ਰੂਰਤ ਹੋਈ ਨਾ, ਬਾਈ ਦਾ ਵੀਡੀਓ ਤੇ ਨੰਬਰ ਚੱਲ ਰਿਹਾ, ਇਹਦਾ ਨੰਬਰ ਲੈ ਕੇ ਤੁਸੀਂ ਕਾਲ ਕਰ ਸਕਦੇ ਹੋ। ਠੀਕ ਆ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ, ਸਮਾਂ ਦਿੱਤਾ ਸਾਨੂੰ, ਮੇਰੇ ਵਾਸਤੇ ਸਪੈਸ਼ਲ ਤੁਸੀਂ ਮੁੜ ਕੇ ਆਏ ਹੋ, ਬਹੁਤ ਵਧੀਆ ਲੱਗਿਆ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ।
ਠੀਕ ਆ ਜੀ।